ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਚੜ੍ਹ ਚੱਲੀ ਧੁੱਪ ਤੇ ਅੱਜ ਕਰਾਂਗੇ ਪਿੰਡ ਨਾ ਉੱਧਰ ਮੋਟਰ ਪਰ ਸਪਰੇਅ। ਤੇ ਇੱਕ ਮਿੰਟ ਵਿੱਚ ਚਾਚਾ ਜੀ ਦਾ ਫੋਨ ਆਉਂਦਾ। ਚਲੋ ਚਾਚਾ ਜੀ ਦਾ ਫੋਨ ਆ ਗਿਆ। ਚਾਚਾ ਜੀ ਕਹਿੰਦਾ ਸਪਰੇਅ ਕਰ ਦਈਏ। ਮੈਂ ਕਿਹਾ ਹਲੇ ਥੋੜ੍ਹੀ ਜਿਹੀ ਧੁੱਪ ਚੜ੍ਹ ਲਵੇ, ਥੋੜ੍ਹੇ ਜਿਹੇ ਧੁੰਦ ਜੀ ਹੈ ਹਲੇ ਮੌਸਮ। ਆਹ ਦੇਖੋ,
ਜਿੰਨੇ ਨੂੰ ਖੇਤਾਂ ਨੂੰ ਪਹੁੰਚਣਾ ਨਾ, ਐਨੇ ਧੁੱਪ ਤੇਜ਼ ਹੋ ਜਾਣੀ।
ਖੇਤਾਂ ਨੂੰ ਮੁੱਚਣਗੇ ਦੋ ਚਾਰ ਘੰਟੇ ਲੱਗ ਜਾਣੇ।
ਦਵਾਈਆਂ ਨੀ ਦਿੱਤੀਆਂ ਦੇ ਕੇ ਨਹੀਂ ਜਾਣੀਆਂ।
ਘਰ ਆਇਆ ਤੁਹਾਨੂੰ ਦਿਖਾਵਾਂ। ਹੋਰ ਕੋ ਬੱਦਲਬਾਈ ਜੀ ਹੋਈ ਵੀ ਅੰਮੀ ਵਿੱਚ। ਇਹ ਹੁਣ ਤੇ ਉੱਪਰ ਨਿਕਲੂਗੀ।
ਧੁੱਪ ਤਾਂ ਨਿਕਲ ਆਉਣੀ ਹੈ, ਅੱਜ ਤਾਂ ਨਿਕਲੂਗੀ।
ਬੱਦਲਬਾਈ ਹੋਈ ਵੀ ਹੈ। ਕੱਲ੍ਹ ਬੜੀ ਸੋਹਣੀ ਧੁੱਪ ਨਿਕਲੀ ਸੀ।
ਅੱਜ ਵੀ ਆ ਜਾਣੀ।
ਹੂੰ। ਇੰਨੇ ਆਪਾਂ ਚੱਲੀਏ ਸ਼੍ਰੀ ਗੁਰਦੁਆਰਾ ਸਾਹਿਬ ਸਾਡੇ ਪਿੰਡ ਵਾਲੀ, ਉੱਥੇ ਅੱਜ ਲੰਗਰ ਦੀ ਸੇਵਾ ਚੱਲਦੀ ਹੈ, ਲੰਗਰ ਤਿਆਰ ਕਰਨਾ ਤੇ ਆਪਾਂ ਨੇ ਫਿਰ ਫਤਿਹਗੜ੍ਹ ਸਾਹਿਬ ਲੰਗਰ ਲੈ ਕੇ ਜਾਣਾ ਹੈ। ਤੇ ਚੱਲਦੇ ਆ, ਹਾਂ, ਤੁਹਾਨੂੰ ਦਿਖਾਉਂਦੇ। ਉਹਦੇ ਬਾਅਦ ਚੱਲਾਂਗੇ ਆਪਾਂ ਸਪਰੇਅ ਕਰਨ ਫਿਰ ਚਾਚਾ ਜੀ ਨਾਲ। ਕਿ ਸਪਰੇਅ ਇੰਨੇ ਦਿਨ ਹੋ ਗਏ ਸਪਰੇਅ ਸਪਰੇਅ ਕਰੀ ਜਾਂਦੇ ਆ, ਅੱਜ ਕਰੇ ਦੇਣੀ। ਤੇ ਚੱਲੀਏ ਪਹਿਲਾਂ ਨਿੰਮੇ ਚ ਕੋ। ਲੈ ਵੇ ਨਿੰਮੇ ਚ ਨੂੰ ਮਿਲੋ, ਜੱਟ ਹੋਰੇ ਰਹਿਣ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਠੰਡ ਕਰਾਈ ਜਾਂਦਾ।
ਹੈਂ, ਠੰਡ ਤਾਂ ਬਾਈ ਹੁਣ ਆਉਣੀ ਓ ਹੈ, ਮੌਸਮ ਠੰਡ ਦਾ ਹੈ ਨਾ, ਮੌਸਮ ਠੰਡ ਦਾ ਹੈ।
ਠੰਡ। ਹੂੰ, ਹਵਾ ਚੱਲਦੀ ਯਾਰ ਬਹੁਤ ਹੈ। ਹੂੰ, ਨਾ ਮੌਸਮ ਹਵਾ ਚੱਲਦੀ ਸੱਚੋ ਬਹੁਤ ਹੈ ਨਾ।
ਅੱਜ ਹਾਂ ਮੀਂਹ ਮੂੰਹ ਪਊਗਾ ਦੇ ਪੱਚੀ ਛੱਬੀ ਨੂੰ ਪੈਂਦਾ ਹੁੰਦਾ, ਉਹਦੇ ਕਰਕੇ ਨਾ ਸੁੱਕੀ ਠੰਡ ਪੈਂਦੀ ਹਾਲੇ।
ਬਦ ਹਾਂ, ਪਤਾ ਨੈੱਟ ਪਰ ਤਾਂ ਦੱਸਿਆ ਨਹੀਂ ਪਿਆ ਹਲੇ। ਸੁੱਕੀ ਆ, ਖਰਾਬ ਕਰਦੀ ਇਹ ਵੀ।
ਹਾਂ ਹਾਂ,
ਜਾਣਾ ਗੁਰਦੁਆਰਾ ਸਾਹਿਬ?
ਮੈਂ ਕੱਖ ਵੱਢ ਲਿਆ, ਮੈਂ ਪਹਿਲਾਂ ਕੱਖ ਫਿਰ ਨਾ ਟਾਈਮ ਨਹੀਂ ਖੜਦਾ ਹੈਗਾ ਕੱਖਾਂ ਦਾ।
ਹਾਂ, ਟਾਈਮ ਨਹੀਂ।
ਹੁਣ ਆਏ ਵੀ ਕੱਖ ਵੱਢੇ ਹੋਣਗੇ ਫਿਰ ਜਾ ਕੇ ਟੁੱਕ ਕੇ ਪਾ ਤਾਂ ਦਊਂਗੇ।
ਹੂੰ।
ਇੱਕ ਦਿਨ ਅਸੀਂ ਮੌਕੇ ਪਰੇ ਪਾਏ ਆ ਕੱਖ ਕੰਡਾ, ਨੱਠ ਭੱਜ ਕੇ।
ਅੱਛਾ।
ਹੋਰ
ਹੂੰ। ਹਾਂ, ਕਿੱਥੇ ਚੜ ਗਈ ਆ ਬੱਕਰੀ?
ਇੱਕ ਆਪਾਂ ਕੰਮ ਹੋਰ ਕਰਨਾ, ਆਪਾਂ ਅੱਡੇ 'ਤੇ ਜਾ ਕੇ ਆਉਣਾ, ਸਾਈਕਲ ਹੀ ਲੈ ਕੇ ਜਾਣੀ ਤੀ।
ਕਿਹੜੀ ਛੋਟੀ?
ਹਾਂ, ਟਾਇਰ ਜੇ ਪਾਉਣੇ ਆ ਭਜਨ ਤੇ।
ਅੱਛਾ ਅੱਛਾ, ਚੱਲਾਂਗੇ ਕੋਈ ਨਹੀਂ। ਹੋਰ?
ਬਸ ਠੀਕ ਐ, ਵਧੀਆ।
ਸਵਾ ਨੂੰ ਜਾਣਾ ਉੱਥੇ?
ਕੱਲ ਹੈ ਉਹ ਉਹਨੂੰ ਮੁੰਡੇ ਨੂੰ ਭੇਜ ਦੇਣਾ ਫਿਰ, ਪਿੱਛੇ ਡੰਗਰਾਂ ਦੀ ਔਖੀ ਹੁੰਦੀ ਆ।
ਸਵਾ ਨੂੰ। ਅੱਛਾ।
ਤੇ ਦੇਖੂੰਗਾ ਮੌਕਾ ਵੀ ਦੇਖੂੰਗਾ। ਪ- ਪ੍ਰਿਤਪਾਲ ਵੀ ਕਹਿੰਦਾ ਤਾਂ ਇੱਕ ਦਿਨ ਜਾਣਾ, ਜਦੇ ਆ ਜਾਣਾ ਸੀ।
ਹਾਂ ਹਾਂ ਹਾਂ।
ਅਸੀਂ ਕੱਲ ਵੀ ਗਏ, ਜਦੇ ਆਪਣਾ ਮੱਥਾ ਟੇਕਿਆ, ਬਹੁਤ ਵਧੀਆ।
ਹਾਂ, ਚਾਚਾ ਕਹਿੰਦਾ ਉੱਦਣ। ਹਾਂ। ਨਾ ਤੁਰ ਕੇ ਗਏ ਤੇ ਕਿ- ਕਿੱਦਾਂ ਗਏ ਤੇ?
ਕਾਹਨੂੰ ਅਸੀਂ ਉਰੇ ਦੇ ਟੈਂਪੂ ਬੈਠ ਗਏ, ਟੈਂਪੂ ਵਾਲਾ ਕਹਿੰਦਾ ਤੀਹ ਤੀਹ ਰੁਪਈਏ, ਦੋ ਤਿੰਨ ਭੈਣੀ ਦੀਆਂ ਤੀਵੀਆਂ ਤੀਆਂ।
ਅੱਛਾ। ਹਾਂ। ਅੱਛਾ।
ਚੱਲ ਉਹਨੂੰ ਡੇਢ ਸੌ ਰੁਪਈਏ ਬਣਿਆ ਤਿੰਨ ਪੰਜ ਬੰਦਿਆਂ ਦਾ ਦੇ ਦਿੱਤੇ ਅਸੀਂ ਫਿਰ।
ਬਦਲ ਲੈ ਕੱਪੜੇ। ਹੈਂ? ਹਾਂ ਹਾਂ ਹਾਂ। ਹੂੰ, ਸੇਵਾ ਲੱਗ ਗਈ।
ਉੱਧਰ ਦੇ ਬੰਦਾ ਇੱਕ ਮਿਲ ਗਿਆ ਸਾਨੂੰ, ਅਸੀਂ ਕਿਹਾ ਭਾਈ ਸਾਨੂੰ ਪੁਲ ਤੱਕ ਲੈ ਜੀ, ਟੈਂਪੂ ਵਾਲਾ ਤਾਂ।
ਹਾਂ। ਅੱਛਾ, ਸਰੀ ਲਿਆਇਆ?
ਹੈਂ,
ਸਰੀ ਲਿਆ ਗਿਆ ਉੱਥੇ ਤੱਕ?
ਸਾਨੂੰ ਇੱਥੇ ਛੱਡ ਗਿਆ ਵਿਚਾਰਾ ਉਹ।
ਅੱਛਾ, ਉਰੀ ਛੱਡ ਗਿਆ।
ਹੋਰ ਕਹਿੰਦਾ ਭਾਈ ਮੈਨੂੰ ਲੋਕ ਕਹਿੰਦਾ ਇੱਕ ਮਾਤਾ ਮਿਲੀ ਹੋਣੀ, ਕਹਿੰਦੀ ਆ ਵੀ ਭਾਈ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਕਹਿੰਦੀ ਪੈਸੇ ਨਹੀਂ ਹੈਗੇ।
ਬੱਲੇ। ਹਾਂ। ਹਾਂ।
ਕਹਿੰਦਾ ਮਾਤਾ ਕੋਈ ਨਹੀਂ ਬੈਠ ਜਾਓ ਤੇ ਮੈਂ ਤੈਨੂੰ ਤੁਹਾਨੂੰ ਲੈ ਜਾਨਾ।
ਹਾਂ ਹਾਂ।
ਕਹਿੰਦਾ ਬਾਈ ਕੋਈ ਪੈਸਾ ਦੇ ਦਿੰਦਾ, ਕੋਈ ਨਹੀਂ ਦਿੰਦਾ, ਕਹਿੰਦਾ ਆਪਾਂ ਮੰਗੇ ਨਹੀਂ ਕਿਸੇ ਤੇ। ਉਹਨਾਂ ਸੇਵਾ ਕਰੀ ਆ ਵਿਚਾਰੇ ਨਾ।
ਹੂੰ
ਸਾਨੂੰ ਅਸੀਂ ਕਿਹਾ ਭਾਈ ਸਾਨੂੰ ਉੱਥੇ ਤੱਕ ਲੈ ਜਾ, ਅਸੀਂ ਤੁਰ ਕੇ ਆਉਣ ਲੱਗੇ।
ਹੂੰ
ਮੈਂ ਫਿਰ ਤੇ ਕਿਹਾ ਮੈਂ ਤੁਰ ਕੇ ਚੱਲੀਏ।
ਹਾਂ, ਤੁਰ ਕੇ ਅਸੀਂ ਵੀ ਦੋ ਕੁ ਵਾਰ ਗਏ ਆ।
ਭੀੜ ਨਾ ਕੁਛ ਵੀ ਨਹੀਂ ਹੈਗਾ, ਤੁਰਨਾ ਬਹੁਤ ਵਧੀਆ ਲੱਗਦਾ, ਰੋਟੀ ਹਜਮ ਹੋ ਜਾਣੀ ਤੀ ਸਾਡੀ।
ਹਾਂ, ਵਧੀਆ। ਹਾਂ, ਹੋਰ
ਭੀੜ ਇਹਨੂੰ ਹੈ ਨਹੀਂ ਤੀ ਅਖੀਰ ਵਿੱਚ, ਅਖੀਰ ਵਿੱਚ ਭੀੜ ਹੈ ਨਹੀਂ ਤੀ ਬਸ।
ਸੰਗਤ ਹੈ, ਸੰਗਤ ਸੰਗਤ।
ਆਹੋ ਸੰਗਤ
ਹਾਂ,
ਸੰਗਤ ਘੱਟ ਤੀ।
ਨਾ ਰਜਾ ਜਿਹੜੇ ਟਾਈਮ ਅਸੀਂ ਗਏ ਆ ਉਹ ਟਾਈਮ ਪਤਾ ਕਿੱਥੇ ਫਤਿਹਗੜ੍ਹ ਸਾਹਿਬ ਲੰਘ ਤੇ ਉਹ ਤਾਂ।
ਸਮੇਂ ਤੇ ਉੱਥੇ ਚਲੇ ਗਏ ਫਤਿਹਗੜ੍ਹ ਸਾਹਿਬ। ਹਾਂ, ਜਤਿੰਦਰ ਆ ਉਹ ਦੋਏ ਜਣੇ।
ਹੂੰ ਦੇਖ ਲੈ ਲੋਕ ਗੁਰਦੁਆਰਾ ਸਾਹਿਬ ਦੇ ਅੰਦਰ ਘੱਟ ਤੇ ਬਾਹਰ ਜ਼ਿਆਦਾ ਤੇ।
ਬਸ ਹੁਣ ਕੋਈ ਨਹੀਂ ਬੈਠਦਾ ਹੈਗਾ ਅੰਦਰ, ਤਾਂ ਕੋਈ ਨਹੀਂ ਬੈਠਦਾ ਹੈਗਾ।
ਹਾਂ ਹਾਂ ਬੱਪੂ ਠੀਕ ਆ,
ਕੱਲ ਬਹੁਤ ਵਧੀਆ ਦਰਸ਼ਨ ਮੇਲਾ ਹੋਇਆ ਸਾਨੂੰ।
ਸਾਨੂੰ ਵੀ ਬਹੁਤ ਵਧੀਆ ਹੈ ਨਾ,
ਹਾਂ
ਬਹੁਤ ਸੋਹਣੇ ਦਰਸ਼ਨ ਹੋ ਗਏ ਸਾਡੇ ਵੀ ਅੰਦਰ।
ਹੋਰ ਐਕਣਾ ਚਾਹੀਦਾ ਵੀ ਜਿੱਕਣਾ ਬਹੁਤਾ ਧੱਕਾ ਨਾ ਪਵੇ, ਧੱਕਾ ਪੈਂਦਾ ਫਿਰ ਔਖਾ ਹੁੰਦਾ
ਹਾਂ, ਫੇਰ ਉਹ ਬੰਦੇ ਘਬਰ ਜਾਂਦੇ ਕਈ ਬੰਦੇ, ਹੋਰ ਆ ਜਾਂਦੇ ਕਈ ਬੰਦੇ।
ਹੈ। ਹਾਂ,
ਲੈ
ਮਾਝੇ ਟਾਈਮ ਧੱਕਾ ਮੁੱਕੀ ਹੁੰਦੀ ਹੈ ਫਿਰ।
ਹੂੰ ਚੱਲ ਅਮਨੇ ਨੂੰ ਕਰਾਂ।
ਮੈਂ ਕੱਖ ਵੱਢ ਲਈਏ ਬਾਈ, ਇਹ ਵੀ ਜ਼ਰੂਰੀ ਆ ਜਿਹੜੇ ਬੰਨੇ ਪਏ ਆ। ਜੇ ਇਹਨਾਂ ਨੂੰ ਨਹੀਂ ਪਾਏ ਫਿਰ ਫਾਇਦਾ ਕਿਆ ਏ? ਹੋ
ਹੂੰ ਅਮਨੇ ਨੂੰ ਕਰਾਂ ਫੋਨ, ਕਹਿੰਦਾ ਆ ਗਿਆ ਮੈਂ।
ਕਿਹੜਾ ਸਾਡਾ
ਹਾਂ, ਕਹਿੰਦਾ ਕਲਾਸ ਲੱਗੀ ਵੀ ਹੈ, ਕਹਿੰਦਾ ਆ ਗਿਆ।
ਆ ਜਾਣਾ ਫਿਰ ਜ਼ਰੂਰੀ ਆ।
ਹੂੰ ਚੱਲ ਕਰਦਾ ਫੋਨ। ਕੋਈ ਘਰ ਆ ਗਿਆ ਸੀਗਾ ਦੁਬਾਰਾ। ਚਾਚਾ ਜੀ ਕਹਿੰਦਾ ਪਹਿਲਾਂ ਸਪਰੇਅ ਨਿਬੇੜੇ ਆਈਏ ਤੇ ਦਵਾਈ ਚੱਕ ਲਈ, ਪੰਪ ਚੱਕਣਾ ਦੂਏ ਘਰ ਤੋਂ। ਪੰਪ ਲੈ ਕੇ ਆਏ ਆ ਦੋ।
ਚੱਕ ਲਿਆ ਜੀ। ਹਾਂ, ਇੱਕ ਲੀਟਰ ਹੈ ਨਾ ਇਹ।
ਹਾਂਜੀ
ਉਹੀ ਲਿਆ ਆਪਣੇ ਉਹਦੇ ਵਾਲੀ ਨਾਲ ਦੀ ਜਿਹੜੀ ਕਰੀ ਤੀ ਯਾਰ।
ਹਾਂ, ਅਮਨਾ ਚੇ ਲੈ ਕੇ ਦਵਾ ਕੇ ਲੈ ਗਿਆ।
ਬਠੀ ਉਹੀ ਆ ਇਹ।
ਹਾਂ,
ਪਹਿਲਾਂ ਇੱਕ ਸੀਸੀ ਲੈਤੀ ਸੀ, ਫਿਰ ਦੋ ਲੈ ਲਈਆਂ।
ਦੋ ਲੈ ਲਈ,
ਹੁਣ ਤੂੰ ਤੇਲ ਪਾ ਲਿਆਉਂਗਾ ਬੋਤਲ 'ਚ ਜਾਂ ਸੌ ਰੁਪਏ ਦਾ ਪਾ ਲਿਆ, ਜਿਹੜਾ ਬਚ ਗਿਆ ਮੋਟਰਸਾਈਕਲ 'ਚ ਪਾ ਲਈ।
ਪਵਾ ਲਿਆਉਂਗਾ ਮੈਂ। ਕਿੰਨਾ ਕੁ? ਬਸ ਠੀਕ ਹੈ।
ਮੈਂ ਚੱਲਿਆ ਉੱਥੇ ਨੂੰ, ਤੇਰੇ ਆਏ ਤੇ ਸਟਾਰਟ ਹੋਣਾ ਕੰਮ ਮੇਰਾ ਤੇਲ ਪਾ ਕੇ।
ਚੱਬ ਬਸ ਠੀਕ, ਮੈਂ ਆ ਗਿਆ, ਬਸ ਆਉਣ ਜਾਣ ਕਰਨਾ। ਚਲੋ ਜੀ ਜਾਨੋ। ਲਓ ਜੀ, ਮੋਟਰ 'ਤੇ ਪਹੁੰਚ ਗਏ, ਚਲਾ ਦਈਏ ਮੋਟਰ। ਹਾਂਜੀ, ਪ੍ਰੈਸ਼ਰ ਮਾਰਨਾ ਇੱਕ ਬੜਾ ਨਾ ਇਕੱਠਾ।
ਬਾਲਟੀਆਂ ਤਾਂ ਨਹੀਂ ਹੈਗੀਆਂ ਲੈ?
ਹੈਗੀ ਇੱਕ।
ਮੈਂ ਤਾਂ ਬਾਲਟੀ ਭਰ ਦੇ ਕਰ ਸਾਲੀ ਇਹਦੇ ਨਾਲ ਤਾਂ ਇਹ ਹਾਲਤ ਹੀ ਹੁੰਦੀ ਹੈ।
ਹੂੰ
ਕਰਦੇ ਬੰਦ।
ਕਰ ਦਵਾਂ। ਆ ਪਈ ਬਾਲਟੀ ਇੱਕ।
ਚੁਕਾਵਾਂ?
ਇਹ ਵਧੀਆ ਪੱਟ ਲਈ ਉਹ।
ਹਾਂਜੀ।
ਧੁੱਪ ਵੀ ਨਿਕਲ ਗਈ ਹੁਣ।
ਹਾਂ
ਇੱਧਰਲਾ ਸਾਗ ਬਚਾ ਦਈਏ ਹਨਾ, ਵਿੱਚ ਕੁਛ ਨਹੀਂ ਛੱਡਣਾ ਬਸ ਹੁਣ।
ਹਾਂ, ਇੱਧਰਲਾ ਬਚਾ ਲਾਂਗੇ। ਬਸ ਠੀਕ ਹੈ,
ਵਿੱਚ ਸਾਰੇ ਪੱਧਰੇ ਪਰ ਮਾਰ, ਵਿੱਚ ਤਾਂ ਹੁਣ ਕਰਦੇ ਉਰੇ ਸਾਰੇ ਕੰਮ।
ਇਹ ਵੀ ਕਰੇ ਦਿਓ। ਹੂੰ ਲੈ ਬਈ, ਇਹਨਾਂ ਦਾ ਵੀ ਦੇਖਦਾ ਹੁਣ, ਬੂਟਿਆਂ ਦਾ ਵੀ ਕੰਮ ਕਰਾਉਣਾ ਹਲੇ ਬਈ। ਸਵਾ ਤਾਂ ਆ ਕੇ ਹੀ ਕਰਾਵਾਂਗੇ ਵਿਹਲੇ ਜਿਹੇ ਹੋ ਕੇ। ਹੁਣ ਜਾਣਾ ਰੋਪੜ, ਇਹਦੇ ਬਾਅਦ ਰੋਪੜ ਤੋਂ ਫੋਨ ਆਇਆ, ਕਹਿੰਦੇ ਆ ਕੇ ਜਾਇਓ, ਬੈਂਕ ਜਾ ਕੇ ਆਉਣਾ। ਲੈ ਬਈ, ਇਹ ਕਿੱਦਾਂ ਇਹ ਵੀ ਟੇਢਾ ਹੋਇਆ ਵਾ ਬਈ। ਹੋਇਆ ਨੇ ਸਾਰਾ ਸਪਰੇਅ ਨੇ ਨਾ ਸਾਰਾ ਸਾਗ ਜਿਹੜਾ ਵਿੱਚ ਉੱਗਿਆ ਵਾ ਸਰੋਂ ਸਾਰੀ ਖਤਮ ਕਰ ਦੇਣੀ। ਆਹ ਏ ਓਏ ਸਾਰਾ A to Z। ਤੇ ਇਹਨੇ ਚਾਚਾ ਜੀ ਨੇ ਕਰ ਦੇਣੀ ਸਪਰੇਅ। ਮੈਂ ਬਾਲਟੀਆਂ ਭਰ ਦੇਵਾਂ, ਫੇਰ ਆਪਾਂ ਚੱਲਦੇ ਰੋਪੜ। ਲੋ ਜੀ, ਰੋਪੜ ਦਾ ਕੰਮ ਨਿਬੇੜਿਆ ਏ, ਅਮਨੇ ਵੀਰੇ ਨਾਲ ਗਿਆ ਸੀਗਾ, ਦੋ ਘੰਟੇ ਲੱਗ ਗਏ ਮੱਲੋ ਮੱਲੀ। ਉਹ ਪਹੁੰਚ ਗਿਆ ਬਈ। ਤਾਰ ਦੂਏ ਲੋਟ ਮੰਨੀ ਹੈ ਮੈਂ
ਹੈਂ?
ਤਾਰ।
ਹਾਂ, ਉਹ ਅੱਜ ਧੁੱਪ ਨਿਕਲੀ, ਧੁੱਪ ਨੀ ਨਿਕਲਦੀ ਹੈਗੀ।
ਲੈ ਵੀ ਕਿੰਨੀ ਸਾਰੇ ਵਿਹੜੇ 'ਚ ਲਾਤੀ ਤਾਰ।
ਹੈਂ?
ਆ ਨਿਕਲ ਗਈ ਉਰੇ ਤੇ।
ਹਾਂ, ਮੈਂ ਸਟੈਂਡ ਜੇ ਪਰੇ ਲਾ ਕੇ ਟੰਗਦੀ ਸੀ।
ਹੂੰ ਮਾੜਾ ਕੰਮ ਦਾ ਬੜਾ ਟਾਈਮ ਲੱਗ ਗਿਆ ਨਾ ਬਈ, ਤੇ ਕੰਮ ਨਿਬੜ ਗਿਆ,
ਹਾਂ, ਦੇਖੀ ਚਾਹ ਨਾ ਡੋਲਦੀ।
ਕੰਮ ਨਿਬੜ ਗਿਆ।
ਅੱਛਾ, ਮੈਂ ਕਿਹਾ ਚੱਲ ਅੱਜ ਧੁੱਪ ਹੈ ਤਾਂ ਕੱਪੜੇ ਸੁੱਕ ਜੂਗੇ, ਨਹੀਂ ਸੁੱਕਦੇ ਹੀ ਨਹੀਂ, ਧੁੰਦ ਤਾਂ ਉਤਰਦੀ ਨਹੀਂ ਤੀ ਹੈਗੀ।
ਹੂੰ ਹਾਂਜੀ, ਧੁੱਪ ਤਾਂ ਸੋਹਣੀ ਚੜ੍ਹ ਗਈ ਅੱਜ। ਸਵੇਰੇ ਤਾਂ ਬਹੁਤ ਧੁੰਦ ਤੀ, ਹਵਾ ਚੱਲਦੀ ਹੈ ਨਾ ਥੋੜੀ ਥੋੜੀ, ਹਵਾ ਕਰਕੇ ਹੁੰਦਾ।
ਅੱਜ ਧੁੱਪ ਸਾਰੇ ਦਿਨ। ਉਹ ਹਾਂ ਹਾਂ, ਚਲ ਸਾਰੇ ਕੋਟ ਕੂਟ ਸਾਰੇ ਸੁੱਕ ਜੂਗੇ।
ਹੂੰ ਤੇ ਹੁਣ ਚੱਲੀਏ ਗੁਰਦੁਆਰਾ ਸਾਹਿਬ, ਉੱਥੇ ਅੱਗੇ ਸੇਵਾ ਕਰੀਏ। ਰੋਪੜ ਦੋ ਘੰਟੇ ਲੱਗ ਗਏ ਨੇ ਗੁਰਦੁਆਰੇ। ਮੈਸੇਜ ਪਾਤਾ ਸੀਗਾ, ਕਹਿੰਦੇ ਆਜੋ ਸੇਵਾ ਕਰਨ।
ਹਾਂ,
ਫਿਰ ਮੈਂ ਵਿੱਚ ਸਪਰੇਅ ਦਾ ਪੈ ਗਿਆ, ਮੈਂ ਚੱਲ ਸਪਰੇਅ ਵੀ ਨਿਬੇੜੇ ਦੇਵਾਂ। ਧੁੱਪ ਦਾ ਕਿਆ ਪਤਾ ਕੱਲ੍ਹ ਨੂੰ ਚੜ੍ਹੇ ਨਾ ਚੜ੍ਹੇ।
ਅੱਜ ਸੋਹਣੀ ਧੁੱਪ ਚੜੀ।
ਐਨ ਸੋਹਣੀ ਧੁੱਪ ਆ ਦੇਖੋ, ਐਨ ਮੂੰਹ 'ਤੇ ਪੈਂਦੀ ਹੈ।
ਹਾਂ
ਸ਼ਰਟ ਵੀ ਅੱਧੀਆਂ ਮਾਦੀ ਪਾਈ ਵੀ ਹੈ।
ਹਾਂ,
ਧੁੱਪ 'ਚ ਗਰਮੀ ਹੈ, ਜੇ ਧੁੰਦ ਪੈ ਗਈ ਫੇਰ ਆ ਠੰਡ ਹਲੇ। ਜਦ ਤੱਕ ਮੀਂਹ ਨਹੀਂ ਪੈਂਦਾ ਜਦ ਤੱਕ ਠੰਡ ਪੈਣੀ ਨਹੀਂ ਹੈ।
ਜੇ ਰੋਜ਼ ਏਦਾਂ ਧੁੱਪ ਚੜ੍ਹਨ ਲੱਗ ਗਈ ਫਿਰ ਤਾਂ ਗਰਮੀ ਹੋ ਸਮਝ ਲਈ ਇੱਕ ਤਰ੍ਹਾਂ ਦੀ।
ਸੁੱਕੀ ਠੰਡ ਪੈਂਦੀ ਹੈ। ਨਾ ਵੀ ਜਾਣੀ ਕੋਟੀ ਹੋ ਜਾਂਦੀ ਹੈ।
ਹਾਂਜੀ, ਕੋਟ ਮੰਮੀ ਦੂਆ
ਕਿਹੜਾ?
ਦੂਆ ਪਾ ਜਾਵਾਂ ਕਿ ਆਹੀ ਚਿੱਟਾ ਹੀ ਪਾ ਜਾ?
ਉਹ ਤੇ ਲਾਲ ਹੇਠਾਂ ਮਸ਼ੀਨ ਪਰ ਪਿਆ, ਚਿੱਟਾ ਤਾਂ ਖਰਾਬ ਹੋ ਜਾਣਾ, ਧੋਣੇ ਨੂੰ ਹੋ ਜਾਣਾ।
ਚਿੱਟਾ। ਹੂੰ ਹੂੰ ਹੂੰ। ਚੱਲੀਏ ਗੁਰੂ ਗੁਰਦੁਆਰੇ, ਗੁਰਦੁਆਰੇ ਪਿੰਡ ਵਾਲੇ। ਹੋਈ ਸਪਰੇ
ਵੀ ਲਾਜਾ ਲੈ ਲਾ ਓਏ
ਹਾਂਜੀ ਲੋ ਬਾਈ, ਨਵੇੜਤਾ ਬਾਈ ਪਿੰਡ, ਤਿੰਨ ਪੰਪ ਬਚ ਗਏ ਤੇ ਪਿੰਡ ਵੀ ਕਰਤੀ ਮੈਂ।
ਪਿੰਡ ਵੀ। ਅੱਛਾ ਜੀ।
ਮੈਂ ਕੱਲ੍ਹ ਨੂੰ ਰੱਖਣੀ ਆ।
ਨੇ ਮੈਂ ਤਾਂ ਸੂਟ ਲੈਣ ਲੱਗਿਆ।
ਹਾਂ, ਲੱਗਦਾ ਨਹੀਂ ਮੈਂ ਸੂਟ ਲੱਗਾ ਰਹਿਣਾ।
ਮਾਮੇ, ਕਿਹਦੇ ਵਾਸਤੇ ਲੈਣਾ ਸੂਟ? ਤੇਰੇ ਵਾਸਤੇ।
ਲੈ ਹੈਂ,
ਕਰ ਲੈ ਪਸੰਦ।
ਮੈਂ ਕਾਹਦੇ ਵਾਸਤੇ ਲੈਣਾ ਦੱਸ ਪਹਿਲਾਂ ਤੁਸੀਂ ਹੈ।
ਲੈ ਭਤੀਜੀਆਂ ਖਾਤਰ ਲੈ ਨਹੀਂ ਸਕਦਾ
ਹਾਂ ਨਹੀਂ,
ਹਾਂ,
ਹੈਂ?
ਉਹ ਇਹੋ ਜਿਹੇ ਨਹੀਂ ਨਾ ਪਾਉਂਦੀਆਂ ਹਾਲੇ।
ਹਾਂ,
ਇਹ ਪੁਰਾਣੇ ਜ਼ਮਾਨੇ ਦੇ ਆ।
ਨਵੇਂ ਜ਼ਮਾਨੇ ਦੇ ਸੂਟ ਆਏ
ਹੈਂ,
ਹੂੰ।
ਹੈਂ।
ਪੁਰਾਣੇ ਤੇ ਯਾਰ ਸਰਬਜੀਤ, ਤੂੰ ਵੀ ਨਵੇਂ ਦੇ ਕਹੀ ਜਾਂਦਾ। ਬਾਈ ਨੂੰ ਪੁੱਛਦਾ।
ਨਾ ਨਾ, ਜੋ ਮਰਜ਼ੀ ਕਰ ਲੈ, ਤੇਰਾ ਰਾਜ ਹੈ। ਹੋਰ ਕੀ।
ਹੂੰ।
ਰੋਪੜ ਜਾਏ ਕਰਿਆ ਕੰਮ।
ਯਾਰ ਦੋ ਘੰਟੇ ਲੱਗ ਗਏ ਤੇ ਟਾਈਮ ਵਾ ਖਰਾਬ ਕਰਦੇ ਹੋ।
ਨੌ ਪੰਪ, ਪਤਾ ਨਹੀਂ ਨੌ ਕੁ ਪੰਪ ਉੱਥੇ ਲੱਗਿਆ ਬਸ।
ਅੱਛਾ ਜੀ, ਸਾਰਾ ਸਰ ਗਿਆ, ਮਤਲਬ ਪੂਰਾ ਘਟਿਆ ਤਾਂ ਨਹੀਂ?
ਐਨ ਵਧੀਆ, ਐਨ ਪੂਰਾ ਆ ਗਿਆ।
ਬਸ ਠੀਕ ਹੈ।
ਮੈਂ ਇੱਥੇ ਮੈਂ ਬਚਣਾ ਬਚੇ ਉੱਥੇ ਮੈਂ ਆਰਾਮ ਨਾਲ ਕਰਤੀ, ਇੱਥੇ ਜ਼ਿਆਦਾ ਕੱਖ ਦਾ ਹੋਰਾ ਤਾਂ ਹੈ ਹੀ ਨਹੀਂ ਕਣਕ 'ਚ।
ਹੂੰ, ਉਰੇ ਤਾਂ ਹੈ ਨਹੀਂ। ਸਾਡਾ ਸੁੱਡਾ ਪਾਉਂਗਾ ਮਾੜਾ ਮੋਟਾ।
ਬਾਇਓ ਕਰਿਆ ਮੈਂ ਸਾਈਡਾਂ ਪਰ ਐ ਚਾਰਾਂ ਸਾਈਡ ਲਾਤਾ ਤੇ ਗੱਬੇ ਲਾ ਕੇ ਬਸ ਥੋੜੀ ਜਿਹੀ ਜਗ੍ਹਾ ਬਚੀ ਬਸ ਬਹੁਤੀ ਜਿਹੀ।
ਅੱਛਾ। ਹੂੰ, ਆ ਗਿਆ ਡਾਊਨ।
ਆਪਣੇ ਪਿੰਡ ਵਾਲਾ ਮੈਨੂੰ ਲੱਗਦਾ ਬਹਿ ਹੀ ਨਹੀਂ ਉਹ।
ਹਾਂ, ਘੰਟਾ ਫੋਨ ਆਇਆ ਵਾ।
ਦੇਖੀ ਔਰ ਛੁੱਟੀਆਂ ਹੁਣ।
ਹਾਂ, ਇਹਦੇ ਸੱਟ ਵੱਜੀ ਹੈ।
ਇਹਦੇ ਸੱਟ ਵੱਜੀ।
ਆਹ ਕਿਆ ਕਰਾ ਰਿਹਾ ਦੇਖ।
ਚਲੂਗਾ
ਖੜਦਾ ਨਹੀਂ ਯਾਰ, ਪੰਗੇ ਕਿਹੜੇ ਕੱਟ ਲੈਂਦਾ ਇਹ।
ਅੱਧੇ ਨੌ ਲੈ ਕਰ
ਇਹ ਬੜੇ ਬੜੇ ਕੁੱਤਿਆਂ ਨਾਲ ਲੰਦਾ ਪੰਗੇ।
ਹੋਰ ਹੂੰ, ਉਹ ਦੂਈ ਹੋ ਜਾਣਾ।
ਹੋ ਜਾਣਾ ਠੀਕ ਹੀ ਨੇ।
ਜਿਹੜਾ ਡੀਸੀ ਦਾ ਕੁੱਤਾ ਐਡਾ, ਉਹਦੇ ਨਾਲ ਪੰਗਾ ਲਿਆ ਇਹਨੇ।
ਹਾਂ। ਹੂੰ, ਇਹ ਕਿਹੜਾ ਘੱਟ ਹੈ ਯਾਰ, ਸੁੱਕਣ ਲੱਗ ਗਿਆ ਨਾ ਹੁਣ।
ਹਾਂ,
ਹੁਣ ਲੱਕ ਕਿੰਨਾ ਕੁ ਰਹਿ ਗਿਆ ਇਹਦਾ?
ਜ਼ਖਮ ਭਰਦਾ ਇਹਦਾ।
ਹੈਂ? ਹਾਂ।
ਇਹਦਾ ਆੜੀ ਹੈ ਨਹੀਂ ਉਰੇ, ਸਮਝ ਗਿਆ?
ਉਰੇ ਆ ਓਏ, ਉਰੇ ਆ,
ਹੂੰ
ਲੈਗ ਪੀਸ ਪੈਂਦੇ ਤੇ ਇਹਨੂੰ
ਉਰੇ ਆ।
ਹੂੰ।
ਹੁਣ ਪੈਂਦੇ ਨਹੀਂ ਹੈਗਾ ਵੇ।
ਦੇਖ ਵੀ ਨਹੀਂ ਹੁੰਦਾ।
ਥੋੜੀ ਜਿਹੀ ਹੈ ਜ਼ਖਮ
ਹਲਦੀ ਹਲਦੀ ਹੈ ਨਾ।
ਹਾਂ ਪਾਣ ਜੇ ਠੀਕ ਨਹੀਂ ਹੁਣ ਲੈਗ
ਹੂੰ
ਹਲਦੀ ਬੰਨਦਾ।
ਪੀਸ ਪੈਂਦੇ ਨਹੀਂ ਪਾਈ ਨੂੰ।
ਹਾਂ, ਹੋ ਜਾਣਾ ਠੀਕ ਨੇ ਫਾਇਦਾ ਕਾਲੂ, ਕੋਈ ਗੱਲ ਨੀ,
ਹੂੰ। ਸਵੇਰੇ ਕੰਬੇ ਜਦ ਮੈਂ ਕੰਬਲ ਜਿਹਾ ਲੈ ਕੇ ਆਇਆ, ਜਾਨੂੰ ਭੱਜੇ ਗਿਆ ਇਹ।
ਕੋਈ ਗੱਲ ਨੀ, ਹੋ ਜਾਣਾ ਠੀਕ ਹੈ। ਹੋਏ ਜਾਂਦੀਆਂ ਸੱਟਾਂ ਤਾਂ ਵੱਜਦੀਆਂ
ਹੂੰ
ਠੀਕ ਹੈ, ਲੱਗਣਾ ਇਹਦੇ ਹੁਣ।
ਹੀ ਆ, ਬੰਦਿਆਂ ਦੇ ਵੱਜਦੀਆਂ, ਇਹਨਾਂ ਦੇ ਵੀ ਵੱਜਣੀਆਂ ਸੱਟਾਂ ਦਾ।
ਹੋਰ ਇਹ ਤਾਂ ਹੈ।
ਹੂੰ। ਉਹ ਬੰਨ ਕੇ ਰੱਖਣਾ ਹੁਣ ਇਹਨੂੰ।
ਆ ਦੇ ਲੈ, ਬਾਏ ਕਰਦਾ ਇਹ,
ਬੰਨ ਨਹੀਂ ਹੋਣਾ ਇਹ।
ਹਾਂ।
ਬਾਏ ਕਰਦਾ ਸਰਜੀਤ।
ਨਹੀਂ ਬਾਈ, ਇਹ ਥੋੜੇ ਕੁ ਟਾਈਮ ਦਾ ਬੰਨ ਕੇ ਰੱਖ ਹੋਣਾ, ਇਹ ਜ਼ਖਮ ਤਾਂ ਹੀ ਲੋਟ ਆਊ, ਨਹੀਂ ਇਹਨੇ ਫੇਰ ਪਾੜ ਲੈਣਾ।
ਹੂੰ
ਆਉਂਦਾ ਉਰੇ ਰਹਿੰਦਾ ਏ।
ਹੂੰ
ਮੈਂ ਨਾ ਸਾਡੇ ਰੋਟੀ ਨਹੀਂ ਖਾਣੀ, ਟਰੈਕਟਰ ਥੱਲੇ ਪੈ ਕੇ ਜਾਣਾ।
ਹੂੰ।
ਬਸ ਠੀਕ ਹੈ।
ਧੁੱਪ 'ਚ ਬਹਿਣਾ ਹੁਣ ਇਹਨੇ। ਚਲੋ ਬਈ ਚੱਲੀਏ ਯਾਰ,
ਚਲੋ ਭਾਈ ਨਿਬੇੜੀਏ, ਸੇਵਾ ਕਰੀਏ ਫਿਰ।
ਅਸੀਂ ਵੀ ਗੁਰਦੁਆਰੇ ਚੱਲੇ ਸੇਵਾ ਕਰਨ।
ਮੈਂ ਵੀ ਚੱਲਾਂ ਡਿਊਟੀ ਬਾਈ।
ਵਧੀਆ ਆ।
ਉਹ ਮੁੰਡਾ ਡਿਊਟੀ, ਇਹ ਡਿਊਟੀ ਵਾਲਾ ਬੰਦਾ।
ਹਾਂ, ਦਵਾ ਦੇ ਕੋਈ ਫੋਨ ਵਧੀਆ।
ਲੈ
ਇਹ ਮੁੰਡੇ ਦਾ ਦਿਲ ਦਲੇਰ ਆ ਬਾਈ।
ਹਮ
ਮੈਂ ਲੈ
ਜਦ ਵੀ ਇਹਨੂੰ ਕਹਿੰਦਾ ਫੋਨ, ਜਦੋਂ ਕਹਿੰਦਾ ਲੈ ਫੜ ਬਾਈ।
ਫੋਨ ਫੋਨ ਹੈ ਕਿਹੜਾ ਬਾਈ ਇਹ?
ਹੈਂ?
ਸੋਲਾਂ ਪ੍ਰੋ ਮੈਕਸ।
ਨਾ, ਇਹ ਨਹੀਂ, ਦਿਲ ਦਾ ਨਹੀਂ ਮਾੜਾ, ਤੇਰਾ ਮਾਲਾ ਵਾਲਾ ਹੈ।
ਹਾਂ, ਲੋਕਾਂ ਨੇ ਬਾਈ ਇਹਨੇ ਬੁੱਧੂ ਬਣਾਇਆ ਦੇਖੋ।
ਕਿਹੜਾ ਸੋਲਾਂ ਪ੍ਰੋ ਮੈਕਸ ਇਹੋ ਜਿਹਾ ਹੀ ਹੁੰਦਾ ਏ।
ਹੂੰ ਸਾਨੂੰ ਕਹਿੰਦਾ ਸਤਾਰਾਂ ਪ੍ਰੋ ਮੈਕਸ ਹੈ।
ਉਹ ਹਰੀ ਹਰੀ ਦਾ ਨੱਕਾ ਵੱਢਣਾ, ਪਾਣੀ ਲਵਾ ਲਓ ਜਿਹਨੇ ਲਵਾਉਣਾ।
ਚੱਲ ਬਈ ਚੱਲੀਏ। ਲੈ
ਆ ਦੇਖ, ਅਲਾਰਮ ਵੱਜ ਗਿਆ ਮੇਰਾ ਤਿਆਰ ਹੋਣ ਦਾ, ਹੁਣ ਤਿਆਰ ਹੋਈਏ।
ਹੂੰ ਦੋ ਵੱਜ ਗਏ। ਚਲੋ ਵੀ ਬਾਈ ਚੱਲੀਏ ਗੁਰਦੁਆਰਾ ਸਾਹਿਬ ਸੇਵਾ ਕਰਨ।
ਤੂੰ ਪਹਿਲੇ ਜਾਇਆ ਆ, ਪਹਿਲੇ ਜਾਇਆ ਆ।
ਹੈ ਮੈਂ ਕਿੱਥੇ ਯਾਰ, ਮੈਂ ਤਾਂ ਬੈਂਕ ਵਾਲ,
ਉਹ ਮੈਂ ਵੀ ਉਧਰ ਖੇਤ ਵਾਹੁਣ ਲੱਗ ਗਏ ਘਰ ਤੇ।
ਮੈਨੂੰ ਵੀ ਬੈਂਕ ਤੇ ਫੋਨ ਆ ਗਿਆ ਤਾਂ ਮੈਂ ਚੱਲ ਪਹਿਲਾਂ ਉੱਧਰ ਹੀ ਨਿਬੇੜ ਕੇ ਆਵਾਂ ਯਾਰ।
ਅਮਨਾ ਸਾਡਾ ਪਤਾ ਨਹੀਂ ਗਿਆ, ਪਤਾ ਨਹੀਂ ਕੁੜੀ।
ਹਾਂ ਮਨਾ ਜ਼ਰੂਰੀ ਹੈ, ਉਹ ਨਹੀਂ ਫੋਨ ਕਰਿਆ, ਕਹਿੰਦਾ ਆ ਜਾ।
ਅੱਛਾ, ਕਿੰਨੇ ਕੁ ਬੰਦੇ ਹਨ?
ਪਤਾ ਨਹੀਂ, ਮੈਂ ਵੀ ਜਾ ਕੇ ਦੇਖਦੇ ਆ।
ਮੈਂ ਵੀ ਥੋੜਾ ਕੁ ਟਾਈਮ ਲਾਉਣਾ, ਮੈਂ ਵੀ ਟੋਕੇ ਦਾ ਕੰਮ ਕਰਨਾ ਥੋੜਾ।
ਹੂੰ ਆ ਵੀ ਗਾਜਰਾਂ ਘਰੇੜ ਹੋ ਰਹੀਆਂ ਉਰੇ ਮਸ਼ੀਨ ਨਾਲ,
ਜੇ ਪੈਣਾ। ਹੈਲੋ, ਉਹ ਸੁੱਖੇ ਕਿੱਦਾਂ
ਸਵਾਹ ਦਵਾ ਦਵਾ ਕੇ ਕਰਾ ਹੁੰਦਾ। ਉਧਰ ਨਿੰਮੇ ਚਰੇ ਲੱਗੇ ਵੇ ਤੇ ਤੇ ਉਧਰ ਖੋਆ ਕੱਢਣ ਲੱਗੇ ਵੇ ਆ।
ਐਸੇ ਹੋ ਸਮੋਲ ਬਾਬਾ? ਉਹ ਮਹਾਰਾਜ ਪੱਚੀ ਨੂੰ ਤੁਰਨਾ ਆਪਾਂ ਨੇ, ਪਰਸੋਂ ਨੂੰ।
ਠੀਕ ਜੱਟਾ, ਸਿਸਟਮ ਸਹੀ ਹੈ ਨਾ? ਹੈ ਅੱਜ ਤਾਰਾਂ, ਇਹ ਤਾਰਾਂ ਤਾਰਾਂ
ਆਪਾਂ
ਸਾਰਾ
ਨਾ ਨਾ ਰਾਤ ਨੂੰ ਕਿ ਆਪਾਂ ਨੇ ਅਸੀਂ ਟਾਈਮ ਨਾਲ ਤੁਰਨਾ ਹੈ, ਆਪਾਂ ਨੇ
ਆਹ ਸਿਸਟਮ ਸਹੀ ਹੈ ਨਾ, ਹੱਥ ਨਾਲ ਗ੍ਰਾਈਂਡ ਕਰਨੇ ਨਾਲੋਂ।
ਹੈ।
ਮੁੰਡੇ ਪੂਰੇ ਕੈੜੇ ਕਰੇ ਪਏ ਆ।
ਵਧੀਆ ਚੀਜ਼ ਆ ਇਹ।
ਹੂੰ ਉਹ ਦਿਖਾਈ ਚਲਾ ਕੇ ਇੱਕ
ਹਾਂ, ਆਪਾਂ ਨੇ ਨਾ ਉਹੀ ਮਤਲਬ ਦਸ ਕੁ ਵਜੇ ਨੂੰ, ਗਿਆਰਾਂ ਵਜੇ ਨੂੰ।
ਗੋਭੀ ਵੀ, ਮੈਂ ਕਹਿੰਦਾ ਗੋਭੀ ਵੀ ਹੋ ਜਾਂਦੀ ਆ, ਗੋਭੀ ਵੀ ਹੋ ਜਾਂਦੀ ਇਹਦੇ ਨਾਲ ਹੈ।
ਹੈ, ਸਾਰਾ ਕੁਝ ਹੋਇਆ ਨਹੀਂ। ਹਾਂ ਹੂੰ ਤਾਂ ਪਾ ਕੇ ਦਿਖਾਈ ਇੱਕ।
ਬੰਦ ਕਰਿਆ ਪਿਆ, ਠੰਡੇ ਗਰਮ ਆ ਹਲੇ।
ਅੱਛਾ ਨਾ ਟਾਪਾ ਵੀ ਖਾਲੀ ਕਰ ਦਈਏ।
ਗਰਮ ਹੋ ਗਈ ਨਾ ਇਹ, ਆ ਗਰਮ ਹੋ ਗਈ ਨਾ
ਅੱਛਾ ਹਾਂ ਵਧੀਆ ਯਾਰ ਸਾਹਿਬ, ਪਿਛਲੀ ਵਾਰ ਬੜੇ ਔਖਾ ਹੋਏ ਤੇ ਪਿਛਲੀ ਵਾਰ ਬਹੁਤ ਔਖਾ ਹੋਏ ਤੇ ਜਦ ਇੱਕੇ ਦੀ ਮਸ਼ੀਨ, ਹੁਣ ਦੋ
ਹੈ। ਇਹ ਪਿੱਛੇ ਪਿਛਲੀ ਵਾਰੀ ਲਿਆਂਦੀ ਇੱਕ ਐਸੋਂ ਹੀ
ਇਹ। ਹਾਂ ਪਿਛਲੇ ਸਾਲ ਬਾਈ ਦੇ ਗਿਆ ਤਾਂ ਕਹਿੰਦੇ ਬਾਈ ਨੇ ਭੇਜੀ ਕਿਸੇ ਬਾਹਰ ਤੇ।
ਹੈ। ਤੇ ਉਹ ਵੀ ਹਾਂ।
ਹੂੰ ਹੂੰ ਉਹ ਵੀ ਦੋ ਦੋ ਨਾਲ
ਪਿਛਲੀ ਵਾਰੀ ਪਤਾ ਕਿਆ, ਇੱਕ ਵਾਰੀ ਉਹਦੇ ਨਾਲ ਹੱਥਾਂ ਨਾਲ ਕੱਦੂਕਾਸ ਕਰਦੇ ਆ ਹੱਥਾਂ ਨਾਲ।
ਹਾਂ, ਹੱਥ ਵੱਢ ਹੋ ਗਏ ਤੇ।
ਹਾਂ,
ਹੂੰ ਫਿਰ ਬਣਾ ਹੁਣ ਐਂ ਤਾਂ ਹੈ ਨਹੀਂ ਕਿ ਘੱਟ ਬਣਨਾ ਹੈ, ਆਪਣਾ ਬਣਨਾ ਵੀ ਜ਼ਿਆਦਾ ਹੈ।
ਉਹੀ ਤਾਂ ਗੱਲ ਆ। ਹਾਂ, ਮੈਂ ਕਹਿੰਦਾ ਦੱਲੀ ਲਿਆਇਆ ਹੁਣ ਆਪਣੇ ਘਰ ਤੇ।
ਹੂੰ ਹੈ ਨਵੀਂ ਲੈ ਕੇ ਆਏ ਸਾਰੀਆਂ ਫਿਰ ਰੋਪੜ ਦੀ ਲਿਆਏ ਹੁਣੇ।
ਕਿੱਥੇ ਦੇ?
ਹਲੇ ਇੰਨੀਆਂ ਪਈਆਂ ਆ ਪਈਆਂ, ਹਲੇ ਟਰਾਲੀ ਭਰੀ ਵੀ ਉਹ ਵੀ ਪਈਆਂ। ਕੱਲ੍ਹ ਦੀ ਦਿਹਾੜੀ ਲੱਗ ਜਾਣੀ ਪੂਰੀ ਹਲੇ।
ਲੈ, ਹਾਲੇ ਤਾਂ ਬਹੁਤ ਪਿਆ ਟਾਈਮ।
ਹਾਂ
ਆਦਾ ਸਾਹਿਬ ਨਹੀਂ ਖਾਗਾ ਮੈਂ ਹੈ
ਹੂੰ
ਤੇ ਬੈਠ ਜੀ।
ਹੈ ਬਹਿ ਜਾ ਪਾਈਏ ਜੀ ਵਿੱਚ।
ਬਹੁਤ ਗਰਮ ਹੈ ਉਹ ਜੀ, ਬਹੁਤ ਜ਼ਿਆਦਾ।
ਗਰਮ ਹੋ ਗਈ, ਆਰਾਮ ਹੀ ਦਵਾ ਲਓ ਫਿਰ।
ਛੋਟੀ ਇੱਕ ਛੋਟੀ ਇੱਕ ਬੜੀ ਹੈ ਨਾ।
ਹੈ ਨਾ ਸੇਮ ਹੀ ਹੈ। ਖਾਲੀ ਕਰਦੀ ਜਦੋਂ ਟੱਪੇ
ਹਾਂ, ਇਹਨੂੰ ਹੱਥ ਨਹੀਂ ਲੱਗਦਾ ਹੈਗਾ, ਇੰਨੀ ਗਰਮ ਹੋਈ।
ਹੈ।
ਬਹੁਤ ਗਰਮ ਹੈ, ਹਵਾ ਪੈ ਲੈਣ ਦੇ ਥੱਲੇ ਤੇ।
ਹਾਂ ਉਹ ਵੀ ਹੋ ਗਈ।
ਨਾਲ ਨਿਕਲ ਗਈ। ਤੇ ਲੋ ਜੀ, ਗੁਰਦੁਆਰੇ ਵੀ ਹਾਜ਼ਰੀ ਲਵਾ ਲਿਆ, ਮੈਂਬਰ ਗਿਰ ਗਿਆ
ਨਿਬੜ ਗਿਆ ਕੰਮ।
ਹੈ। ਨਹੀਂ, ਅੱਧਾ ਅੱਧਾ ਕਰਕੇ ਹੋਣਾ।
ਮਤਲਬ ਅੱਜ ਗਜਰੇਲਾ ਨਾ ਖੋਆ ਕੱਢਿਆ।
ਅੱਧਾ ਅੱਜ ਅੱਧਾ ਖੋਆ ਕੱਢ ਲਿਆ, ਹੁਣ ਜਿੰਨਾ ਜਿੰਨਾ ਦੁੱਧ ਇਕੱਠਾ ਹੋ ਜਾਣਾ ਉਹਨਾਂ ਨਾਲ ਕੱਢੀ ਜਾਣਾ ਉਹਨਾਂ ਨੇ।
ਹਾਂ, ਨਾਲ ਦੀ ਨਾਲ ਖੋਆ ਗਾਜਰਾਂ
ਗਾਜਰਾਂ ਉਹ ਵਿੱਚ ਘੀ ਤੇ ਉਹ ਰਲਾ ਕੇ, ਆਪਣਾ ਕਿਆ ਚੀਨੀ ਰਲਾ ਕੇ ਰੱਖ ਲੈਣੀ ਆ, ਮਿਕਸ ਕਰਨੀ ਉੱਥੀਆਂ ਜਾ ਕੇ ਫਤਿਹਗੜ੍ਹ
ਮਿਕਸ ਉੱਥੇ ਕਰਨੀ ਹੈ, ਉਰੇ ਪਕਾ ਲੈ ਜਾਣੀਆਂ।
ਪਕਾ ਲੈਣੀ। ਹਾਂ,
ਠੀਕ ਹੈ।
ਆਹ ਚੀਜ਼ ਠੀਕ ਹੈ, ਪਰ ਸੁੱਚਮ ਦਾ ਰਹਿ ਜਾਂਦੀ ਸਾਰੀ, ਥੋੜ੍ਹੀ ਸਫਾਈ ਵੀ ਰਹਿ ਜਾਂਦੀ ਆ।
ਅੱਛਾ। ਹੂੰ, ਕਿਆ ਕਹਿੰਦੇ?
ਉੱਥੇ ਫਿਰ ਵਿੱਚੇ ਲੋਕ ਗੰਦੇ ਮੰਦੇ ਹੱਥ ਲਾਈ ਜਾਂਦੇ ਆ, ਵਿੱਚ ਬੂਟ ਲੈ ਕੇ ਘੁੰਮੀ ਜਾਂਦੇ ਆ, ਫਿਰ ਥੋੜ੍ਹੀ ਉਹ ਨਹੀਂ ਹੁੰਦਾ ਉੱਥੇ, ਸਫਾਈ ਘੱਟ ਰਹਿੰਦੀ।
ਹਾਂ। ਹੂੰ। ਅੱਛਾ।
ਉਰੇ ਹੁਣ ਸਫਾਈ ਤਾਂ ਹੈਗੀ ਸਾਰੇ ਚੀਜ਼ਾਂ ਦੀ,
ਹਾਂ, ਚਲ ਉਰੇ ਦੀ ਮਤਲਬ ਕਿ ਬੈਠ ਕੇ ਜਗ੍ਹਾ ਇੱਕ ਜਗ੍ਹਾ।
ਬੈਠ ਕੇ ਸਾਰਾ ਖੁੱਲ੍ਹੀ ਡੁੱਲੀ ਹੈ, ਪਰ ਉੱਥੇ ਜਗ੍ਹਾ ਵੀ ਪੂਰੀ ਪੂਰੀ ਜਗ੍ਹਾ ਹੁੰਦੀ ਹੈ, ਉੱਥੇ ਜਗ੍ਹਾ ਵੀ ਘੱਟ ਹੁੰਦੀ ਹੈ ਨਾ।
ਹਾਂ। ਹੂੰ।
ਅਤੇ ਬਾਕੀ ਅੱਧਾ ਅੱਜ ਕਰਤਾ ਹੈ, ਪਰਸੋਂ ਨੂੰ ਤੁਰਾਂਗੇ ਦੁਪਹਿਰ ਨੂੰ, ਦੁਪਹਿਰ ਨੂੰ ਤੁਰ ਕੇ ਬਾਕੀ ਦੱਸੂਗੇ।
ਪਰਸੋਂ ਨੂੰ ਜਾਣਾ? ਪਰਸੋਂ। ਅੱਛਾ, ਦੁਪਹਿਰੇ ਨੂੰ ਤੁਰਨਾ।
ਇਹ ਗਰੁੱਪ ਬਣਾਇਆ ਵਾ, ਉਹਦੇ ਮੈਸੇਜ ਆਈ ਜਾਂਦੇ ਸਾਰਿਆਂ ਦੇ।
ਅੱਛਾ। ਅੱਛਾ, ਮੈਸੇਜ ਕਰੀ ਜਾਂਦੇ।
ਦੇਖਦੇ ਦੁਪਹਿਰ ਨੂੰ ਤੁਰੂਗੇ ਜਾਂ ਸ਼ਾਮ ਨੂੰ ਤੁਰੂਗੇ,
ਦੂਏ ਦਿਨ ਲਾਉਣਾ।
ਦੂ ਗਬਲੇ ਦਿਨ, ਗਬਲੇ ਦੁਪਹਿਰ ਨੂੰ।
ਗਬਲੇ ਦਵਾਨ ਨੂੰ ਲਾਉਣਾ।
ਹਾਂਜੀ,
ਅੱਛਾ।
ਬਾਕੀ ਦੇਖਦੇ ਮਹਾਰਾਜ ਦੀ ਕਿਰਪਾ ਨਾਲ। ਰੱਸੀ ਖੋਲ੍ਹਣੀ ਅੰਮੀ? ਰੱਸੀ ਮੰਮੀ ਰੱਸੀ।
ਖੋਲ ਦੇਣੀ ਬਸ।
ਹੂੰ, ਹੋ ਗਿਆ ਫਾਇਦਾ ਰੱਸੀ ਲਾਈ ਦਾ।
ਨਹੀਂ, ਅੱਜ ਧੁੱਪ ਤੀ ਸੋਹਣੇ, ਕੱਪੜੇ ਜ਼ਿਆਦਾ ਤੇ ਤਾਂ ਕਰਕੇ।
ਹਾਂਜੀ। ਹੂੰ, ਬਾਕੀ ਬਈ ਤੁਸੀਂ ਵੀ ਰਾਏ ਦਿਓ ਕੋਈ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ, ਮਿਲਾਂਗੇ ਕਿਸੇ ਅਗਲੇ ਬਲੌਗ 'ਚ। ਸਪਰੇਅ ਦਾ ਵੀ ਮੰਮੀ ਡਨ ਹੋ ਗਿਆ, ਪਿੰਡ ਵੀ ਕਰਤੀ, ਉੱਧਰ ਵੀ ਕਰਤੀ, ਸਪਰੇਅ ਦੀ ਟੈਨਸ਼ਨ ਦੀ ਬਾ।
ਚੱਲ ਵਧੀਆ। ਹੂੰ।
ਹੁਣ ਸਭਾ ਤੋਂ ਆ ਕੇ ਉੱਥੇ ਤੇ ਫਿਰ ਰੇਹ ਪਾਵਾਂਗੇ ਬਸ।
ਅਰੇ ਜਿਹੜੇ ਦੋ ਥੱਲੇ ਪਏ ਕਿਹਦੇ ਇਹ?
ਇਹ ਅਮਨੇ ਚਿਰਾਂ ਦੇ
ਚੱਕਣੇ ਇਹਨਾਂ ਨੇ।
ਪਤਾ ਨਹੀਂ ਹਾਲੇ ਕਾਰ ਕਹਿੰਦੇ ਆ ਕੇ ਹੀ ਪਾਉਂਗੇ ਉੱਥੇ ਤਾਂ ਇਕੱਠੇ ਹੀ। ਮੈਂ ਚਲੋ ਠੀਕ ਹੈ।
ਚੱਲ ਕੋਈ ਨੀ, ਦੋ ਦਿਨ ਦੀ ਗੱਲ।
ਐ ਨਾ ਅੰਦਰ ਪਿਆ ਖਰਾਬ ਨਹੀਂ ਹੁੰਦਾ ਉਰੇ ਪਿਆ। ਜੇ ਮੋਟਰ 'ਤੇ ਰੱਖ ਦਿੰਦੇ ਉੱਥੇ ਹਵਾ ਲੱਗੀ ਜਾਂਦੀ ਹੈ, ਸਾਡੇ ਉਰੇ ਮੂਹਰਲੇ ਕਮਰੇ 'ਚ ਹਵਾ ਲੱਗਦੀ ਨਹੀਂ ਹੈਗੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। Okay, bye bye.